ਜਿਹੜੀ ਆ, ਇਹ ਸਾਰੇ ਮਜ਼ਦੂਰਾਂ ਤੇ ਕਿਸਾਨਾਂ ਦੀ ਆ। ਇਸ ਲਈ ਸਾਨੂੰ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਆ। ਅਸੀਂ Doaaba Kisan union ਵੱਲੋਂ ਹਮੇਸ਼ਾ ਹੀ ਤੁਹਾਨੂੰ ਸਾਰਿਆਂ ਦੇ ਨਾਲ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਜੋ ਵੀ ਲੜਾਈ ਹੋਊਗੀ, ਉਹਦਾ ਵੱਧ ਤੋਂ ਵੱਧ ਸਾਥ ਦਿਆਂਗੇ। ਭਾਵੇਂ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਦਿੱਲੀ ਜਾਣਾ ਪਵੇ, ਅਸੀਂ ਉੱਥੇ ਵੀ ਜਾਵਾਂਗੇ। ਉਹ ਲੜਾਈ ਜਿਹੜੀ ਆ ਵੱਡੇ ਪੱਧਰ ਲੜਾਂਗੇ, ਕਿਉਂਕਿ ਸਰਕਾਰ ਹੁਣ ਅਖੀਰ ਆ ਗਿਆ, ਇਹਦਾ ਹੁਣ ਅੰਤ ਹੀ ਆ। ਇਸ ਲਈ ਤਗੜੇ ਹੋ ਜਾਓ। ਇੱਕ ਗੱਲ ਹੈ ਵਾ, ਲੋਕ ਦੁਖੀ ਬੜੇ ਆ। ਹੁਣ ਕਿਹਨੂੰ ਵੋਟਾਂ ਲੋਕੀ ਪਾਉਣ? ਲੋਕਾਂ ਨੇ ਅੱਗੇ ਦੋ ਸਰਕਾਰਾਂ ਦੇਖੀਆਂ, ਕਿਤੇ ਕਾਂਗਰਸ ਦੀ ਦੇਖੀ, ਕਿਤੇ ਅਕਾਲੀ ਦਲ ਦੀ ਦੇਖੀ, ਅੱਜ ਇੱਕ ਨਵੀਂ ਦੇਖ ਲਈ। ਲੋਕਾਂ ਦੀਆਂ ਆਸਾਂ ਤੇ ਇਹਨਾਂ ਦੇ ਲੋਕਾਂ ਨੇ ਪਾਣੀ ਫੇਰ ਦਿੱਤਾ। ਕਿਸੇ ਨੇ ਵੀ ਲੋਕਾਂ ਦੀ ਕੋਈ ਸਾਰ ਨਹੀਂ ਲਈ, ਕੋਈ ਵਾਅਦਾ ਨਹੀਂ ਪੂਰਾ ਕੀਤਾ। ਅੱਜ ਮਾਲਵਾ ਬਹੁਤ ਅੱਗੇ ਆਪਣੇ ਤੋਂ ਇਕੱਠ ਕਰਨ ਦੇ ਵਿੱਚ। ਭਾਨੇ ਸਿੱਧੂ ਤੇ ਇਹਨਾਂ ਨੇ ਨਜਾਇਜ਼ ਪਰਚੇ ਪਾਏ, ਲੋਕਾਂ ਦੇ ਇਕੱਠ ਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ। ਅਸੀਂ ਵੀ ਉੱਥੇ ਗਏ ਸੀ 29 ਤਰੀਕ ਨੂੰ, ਲੇਕਿਨ ਇਹ ਸਰਕਾਰਾਂ ਜਿਹੜੀਆਂ ਉਦੋਂ ਹੀ ਝੁਕਦੀਆਂ ਜਦੋਂ ਲੋਕਾਂ ਦਾ ਇਕੱਠ ਹੋਵੇ। ਉਹ ਸਾਰੇ ਕੇਸ ਜਿਹੜੇ ਰੱਦ ਵੀ ਕੀਤੇ, ਲੇਕਿਨ ਸਾਨੂੰ ਮਾਲਵੇ ਵਾਂਗੂ ਸਾਨੂੰ ਦੁਆਬੇ ਨੂੰ ਵੀ ਇੱਕ ਵੱਡੇ ਪੱਧਰ ਤੇ ਜਥੇਬੰਦੀਆਂ, ਭਾਵੇਂ ਤੁਸੀਂ ਕਿਸੇ ਬੰਦੀ ਨਾਲ ਜੁੜੋ, ਤੁਸੀਂ ਜ਼ਰੂਰ ਜਥੇਬੰਦੀਆਂ ਜੁੜੋ ਤੇ ਵੱਧ ਤੋਂ ਵੱਧ ਜਥੇਬੰਦੀ ਨਾਲ ਜੁੜ ਕੇ ਮੈਂਬਰ ਬਣੋ ਤੇ ਆਪਾਂ ਜਿਹੜੀ ਲੜਾਈ ਆ ਇਹਨੂੰ ਲੜ ਸਕੀਏ। ਆਪਣਾ ਟਾਈਮ ਬਹੁਤ ਖੁੱਲ੍ਹਾ ਉਹਦਾ, 4 ਵਜੇ ਤੱਕ ਮੇਰਾ ਖਿਆਲ ਪ੍ਰੋਗਰਾਮ ਆ, ਆਪਾਂ ਇਹਦਾ ਹੀ ਬੰਦ ਰੱਖਣਾ। ਮੇਰੇ ਖਿਆਲ ਬੱਸਾਂ ਬੁੱਸਾਂ ਵਗੈਰਾ ਸਾਰੀਆਂ ਬੰਦ ਹੀ ਆ। ਇੱਕ ਦੋ ਬੱਸਾਂ ਮੈਂ ਦੇਖੀ ਸੀ ਇੱਧਰ ਲੰਘਦੀ ਬਾਈਪਾਸ ਵੱਲ ਉਧਰ ਨੂੰ ਆਪਣੇ ਬਿਜਲੀ ਬੋਰਡ ਦੇ ਲਾਗੋਂ ਦੀ, ਬਾਕੀ ਤਾਂ ਸਾਰਾ ਇੱਕ ਐਨ ਸਰਕਾਰ ਦਾ ਠੱਪ ਕਰ ਦਿੱਤਾ। ਸਾਥੀਓ, ਇਹ ਤਗੜੇ ਹੋ ਕੇ ਲੜਾਈ, ਇਹ ਨਾ ਤੇ ਇਕੱਲੇ ਮੇਰੀ ਲੜਾਈ ਆ, ਨਾ ਇਕੱਲੇ ਹੋਰ ਜਥੇਬੰਦੀਆਂ ਦੀ, ਇਹ ਸਾਰਿਆਂ ਦੀ ਸਾਂਝੀ ਲੜਾਈ ਆ। ਆਪਾਂ ਤਗੜੇ ਹੋ ਕੇ ਲੜਨਾ, ਉਹ ਲੜ ਕੇ ਆਪਾਂ ਜਿੱਤ ਪ੍ਰਾਪਤ ਕਰਨੀ ਆ। ਉਹ ਸਰਕਾਰ ਨੂੰ ਦੱਸ ਦੇਣਾ ਕਿ ਅਸੀਂ ਜਿਹੜੇ ਲੋਕ ਆ, ਇਹ ਲੋਕ ਏਕਾ, ਇਹ ਸਰਕਾਰ ਦੀਆਂ ਜਿਹੜਾ ਕਿਤੇ ਕੇਲੜ ਆ, ਉਹ ਅੱਗੇ ਵੀ ਕੱਢਿਆ ਸੀ, ਹੁਣ ਫੇਰ ਕੱਢ ਕੇ ਰੱਖਾਂਗੇ। ਉਹ ਨਸ਼ਿਆਂ ਨੂੰ ਵੀ ਠੱਲ ਪਾਵਾਂਗੇ। ਇਹ ਨਸ਼ੇ ਜਿਹੜੇ ਆ, ਇਹ ਸਰਕਾਰਾਂ ਦੀ ਦੇਣ ਆ। ਇਹ ਸਾਡੇ ਇੱਥੇ ਹੀ ਚਿੱਟਾ ਵਗੈਰਾ ਨਸ਼ਾ ਜਿਹੜਾ, ਉਹ ਇੱਥੇ ਹੀ ਬਣੀ ਜਾਂਦਾ ਅਤੇ ਵੇਚੀ ਜਾਂਦਾ। ਹੁਣ ਮੈਂ ਨਾਂ ਤੇ ਕੀ ਲੈਣਾ, ਤੁਹਾਨੂੰ ਸਾਰਿਆਂ ਨੂੰ ਪਤਾ, ਮਜੀਠੀਏ ਨੂੰ ਚਿੱਟਾ ਕਹਿ ਕੇ ਬੁਲਾਇਆ ਜਾਂਦਾ। ਇਹ ਸਾਰਾ ਕੁਝ ਇਹਨਾਂ ਸਰਕਾਰਾਂ ਨੇ ਇੱਥੇ ਕਮਾਈ ਇੱਥੇ ਬਹੁਤ ਜ਼ਿਆਦੀ ਆ, ਚਿੱਟੇ ਵਿੱਚ ਪੈਸਾ ਬਹੁਤ ਜ਼ਿਆਦਾ। ਇਸ ਲਈ ਇਹ ਜਿਹੜਾ ਕੰਮ ਆ, ਇਹ ਸਰਕਾਰਾਂ ਕਰਦੀਆਂ, ਉਹ ਨੌਜਵਾਨਾਂ ਦੀ ਜ਼ਿੰਦਗੀ ਨਾਲ ਖੇਡਦੀਆਂ।